ਵੀ ਮਿੱਤਰੋ, ਕਹਿੰਦੇ ਕਰੋ ਨੋਟ, ਅੱਜ ਫੇਰ ਇੱਕ ਆਪਾਂ ਨਵੇਂ ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਆਏ ਆ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਸੀ ਤੇ ਕਿਹੜਾ ਪਲੇਅਰ ਲੈ ਗਿਆ ਫਿਰ ਅੱਜ ਜਿੱਤ ਕੇ ਮੋਟਰਸਾਈਕਲ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ ਤੇ ਜਿਹੜੇ ਮੇਰੇ ਵੀਰ ਵੀਡੀਓ ਪਹਿਲੀ ਵਾਰੀ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਗੱਲ ਕਰਾਂਗੇ ਅੱਜ ਆਪਾਂ ਟੌਪ ਦੇ ਕਬੱਡੀ ਟੂਰਨਾਮੈਂਟ ਦੀ, ਜਿੱਥੇ ਆਲ ਓਪਨ ਦੇ ਮੈਚ ਹੋਏ ਸੀ। ਸਿਰਾ ਚੱਕ ਰਾਮੂਆਣਾ ਦੇ ਟੌਪ ਦੇ ਕਬੱਡੀ ਟੂਰਨਾਮੈਂਟ ਸੀਗਾ ਜਿੱਥੇ ਤੇ ਸਿਰੇ ਦੇ ਮੈਚ ਹੋਏ। ਉੱਥੇ ਫਾਈਨਲ ਮੈਚ ਹੋਇਆ ਸੀਗਾ ਜਿਹੜਾ, ਉਹ ਹੋਇਆ ਸੀਗਾ ਬੇ ਆਫ ਪਲਾਂਟੀ ਨਿਊਜ਼ੀਲੈਂਡ ਤੇ ਸਰਹਾਲਾ ਰਣੂਆਂ ਦੇ ਵਿੱਚ, ਜਿੱਥੇ ਬੇ ਆਫ ਪਲਾਂਟੀ ਨਿਊਜ਼ੀਲੈਂਡ ਰਹੀ ਫਾਸਟ ਸਤਾਈ ਨੰਬਰ ਲੈ ਕੇ ਤੇ ਸਰਹਾਲਾ ਰਣੂਆਂ ਰਹੀ ਸੈਕਿੰਡ ਸਾਢੇ ਬਾਰਾਂ ਨੰਬਰ ਲੈ ਕੇ। ਬੈਸਟ ਰੇਡਰ ਬਣਿਆ ਕਹਿੰਦੇ ਬੁਲਟ ਖੀਰਾਂ ਵਾਲੇ ਦਾ ਮੁੰਡਾ, ਦਸ ਰੇਡਾਂ ਪਾ ਕੇ ਨੌ ਨੰਬਰ ਲੈ ਗਿਆ। ਤੇ ਬੈਸਟ ਜਾਫੀ ਬਣਿਆ ਜਿਹੜਾ ਧਾਕੜ ਗੋਗੜੀਆਂ ਵਾਲਾ ਮੁੰਡਾ ਕਹਿੰਦੇ, ਜਿਹਨੇ ਟੌਪ ਦੇ ਜੱਫੇ ਲਾਏ, ਕਹਿੰਦੇ ਗਿਆਰਾਂ ਟੱਚ ਲੈ ਕੇ ਚਾਰ ਜੱਫੇ ਲਾਏ ਸੀ ਧਾਕੜ ਗੋਗੜੀਆਂ ਵਾਲੇ, ਉਹ ਬਣਿਆ ਬੈਸਟ ਜਾਫੀ। ਬੈਸਟ ਰੇਡਰ ਬਣਿਆ ਬੁਲਟ ਖੀਰਾਂ ਵਾਲੀ ਵਾਲਾ। ਪਹਿਲਾ ਨਾਮ ਇੱਕ ਲੱਖ ਇਕਵੰਜਾ ਹਜ਼ਾਰ ਸੀ, ਦੂਜਾ ਨਾਮ ਲੱਖ ਸੀਗਾ। ਬੈਸਟਾਂ ਦੇ ਲਈ ਮੋਟਰਸਾਈਕਲ ਸੀ। ਪੂਰੀ ਜਾਣਕਾਰੀ ਦੇਖਣ ਲਈ ਤੁਹਾਡਾ ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਧੰਨਵਾਦ, thank you.